ਜ਼ਿਕਰ ਇਹ ਹੋ ਰਿਹਾ ਹੈ ਕਿ ਤੁਸੀਂ ਕਿਸੇ ਦੀ ਪੱਗ ਨੂੰ ਵੀ ਹੱਥ ਪਾਇਆ, ਉਹ ਕੀ ਮਾਮਲਾ ਸੀ?
ਹਾਂਜੀ, ਪੱਗ ਨੂੰ, ਉਹ ਪੱਗ ਨੂੰ ਮੈਂ ਪੁਲਿਸ ਵਾਲਿਆਂ ਨੂੰ ਉੱਡ ਕੇ ਪਿਆ ਹਾਂ, ਇਦਾਂ ਉੱਡ ਕੇ ਛਾਤੀ ਜੀ ਨੂੰ ਪਿਆ ਉਹਨਾਂ ਦੇ ਨੂੰ। ਤੇ ਬਾਅਦ ਚ ਲੋਕੀ ਵੀ ਛੇੜਨ ਡੈ ਪਏ, ਮੰਤਰੀ ਤੈਨੂੰ ਛੱਡ ਗਈ, Sony Maan ਤੈਨੂੰ ਛੱਡ ਗਈ, Sony Maan ਨੇ ਕਦੋਂ ਆਉਣਾ। ਓਨੀ ਟੈਨਸ਼ਨ ਮੈਨੂੰ ਨਹੀਂ Sony Maan ਦੀ ਕੁੜੀ ਦੀ ਗਾਉਣ ਵਾਲੀ ਦੀ, ਜਿੰਨੀ ਲੋਕਾਂ ਨੂੰ ਟੈਨਸ਼ਨ ਆ।
ਜਦੋਂ ਤੱਕ ਤੇ ਠੀਕ ਸੀ ਤੇ ਸਟੇਜਾਂ ਤੇ ਇਹਦੇ ਨਾਂ ਦੇ ਪੈਸੇ ਖਾਂਦੇ ਰਹੇ, ਤੇ ਜਦੋਂ ਤੇ ਮਾੜੀ ਜਿਹੀ ਬਿਪਤਾ ਕੀ ਪੈ ਗਈ ਤਾਂ ਤੁਸੀਂ ਇਹਨੂੰ ਆਪਣੇ ਘਰੋਂ ਕਿਨਾਰਾ ਕਰ ਦਿੱਤਾ, ਇਹਨੂੰ ਭਜਾ ਦਿੱਤਾ।
ਹਰ ਕਾ ਨਾਮ ਹਿਰਦੈ ਨਿਤ ਧਿਆਈ ਸੰਗੀ। ਘਰ ਦੇ ਹਾਲਾਤ ਸ਼ੁਰੂ ਤੋਂ ਇਦਾਂ ਦੇ ਆ ਵੀ ਆਪਣਾ ਦਿਹਾੜੀ ਦਾਪਾ ਕਰਦੇ, ਡੈਡੀ ਪੜ੍ਹੇ ਲਿਖੇ ਨਹੀਂ ਆ, ਉਹ ਆਪਣਾ ਮਜ਼ਦੂਰੀ ਕਰਦੇ ਡੈਡੀ ਮੇਰੇ। ਸਿਮਰ ਸਿਮਰ ਤਿਸ ਸਦਾ ਸਮਾਲੇ। ਤੇ ਉਦੋਂ ਦੇ ਘਰ ਦੇ ਹਾਲਾਤ ਠੀਕ ਸੀ, ਪਰ ਜਦੋਂ ਉਹਨਾਂ ਨੇ ਕੀਤਾ ਵੀ ਆਂਦੇ ਮੁੱਖ ਮੰਤਰੀ ਤੂੰ 2-4 ਮਹੀਨੇ ਘਰੇ ਲਾਇਆ ਤੈਨੂੰ ਲੈ ਜਾਂਗੇ, ਬਾਅਦ ਚ ਉਹਨਾਂ ਛੱਡਤਾ, ਬਾਅਦ ਚ ਮੁੱਖ ਮੰਤਰੀ ਦੇ ਸਿਰ ਤੇ ਟੈਨਸ਼ਨ ਪੈ ਗਈ। ਦੇਵ ਜੋਰ ਚਰਨ ਕੋ ਬਕਹੁ ਸਭ ਰਸਨਾ ਦੀਜੈ ਪ੍ਰਾਨ ਅਕੋਰ ਰਹਾਉ।
ਤੇ ਇੰਨੀ ਕੁ ਸਮੱਤ ਬਖਸ਼ੀ ਕਿ ਮੈਂ ਆਪ ਵੀ ਖਾ ਲਾਂ ਚੰਗਾ ਤੇ ਇਸ ਭਰਾ ਨੂੰ ਵੀ ਚੰਗਾ ਲਾ ਲਾਂ, ਖਵਾਲਾਂ, ਵੀ ਕੱਲ੍ਹ ਨੂੰ ਮੇਰੀ ਸਿੱਖੀ ਦੀ ਵੀ ਲਾਜ ਰਹਿ ਜੇ ਤੇ ਗੁਰੂ ਦੀ ਲਾਜ ਵੀ ਰਹਿ ਜੇ, ਕਿਉਂਕਿ ਮੈਂ ਗੁਰੂ ਦੇ ਭਰੋਸੇ ਲੈ ਕੇ ਆਇਆ ਮੇਰੇ ਵੀਰ ਨੂੰ।
ਜਿਨ੍ਹਾਂ ਤੁਰੇ ਪਿਆ ਸੰਜੋਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੀਤੇ ਕੁਝ ਦਿਨ ਪਹਿਲਾਂ ਧਮਕ ਬੇਸਾਂ ਵਾਲੇ ਧਰਮਪ੍ਰੀਤ ਸਿੰਘ ਉਰਫ ਮੁੱਖ ਮੰਤਰੀ ਨਾਲ ਜੋ ਕੁਝ ਹੋਇਆ, ਇੰਸਟਾਗ੍ਰਾਮ ਤੇ ਕੁਝ ਲੋਕਾਂ ਨੇ ਉਸ ਦਾ ਟਰੋਲ ਵੀ ਕੀਤਾ, ਕਈ ਜਥੇਬੰਦੀਆਂ ਉਸ ਦੇ ਨਾਲ ਆ ਕੇ ਹੱਕ ਦੇ ਵਿੱਚ ਵੀ ਖੜੀਆਂ। ਪਰ ਉਹ ਸਾਰੀ ਕਹਾਣੀ ਕੀ ਸੀ? ਕਈ ਲੋਕ ਕਹਿੰਦੇ ਨੇ ਕਿ ਜੇਕਰ ਇਹਨੂੰ ਜੋ ਕੁਝ ਹੋਇਆ ਇਹ ਸੱਚ ਸਹੀ ਹੋਇਆ, ਸੱਚ ਹੋਇਆ, ਪਰ ਕੁਝ ਲੋਕ ਇਹ ਵੀ ਕਹਿ ਰਹੇ ਨੇ ਕਿ ਜੇਕਰ ਇਸ ਦੇ ਕੇਸਾਂ ਨੂੰ ਹੱਥ ਪਾਇਆ ਗਿਆ ਜਾਂ ਜਿਸ ਤਰੀਕੇ ਨਾਲ ਇਸ ਨੂੰ ਕੁੱਟਿਆ ਗਿਆ ਉਹ ਕਾਫੀ ਗਲਤ ਸੀਗਾ। ਪਰ ਇਸ ਦੀ ਸੱਚਾਈ ਸਿਰਫ ਤੇ ਸਿਰਫ ਮੁੱਖ ਮੰਤਰੀ ਜਾਣਦਾ ਹੈ। ਆਪਾਂ ਗੱਲਬਾਤ ਕਰਦੇ ਹਾਂ। ਮੁੱਖ ਮੰਤਰੀ ਸਾਹਿਬ, ਜਦੋਂ ਇਹ ਸਾਰੀ ਗੱਲਬਾਤ ਹੋਈ, ਕੀ ਕਾਰਨ ਸੀਗਾ, ਕਿਉਂ ਇਹ ਸਾਰਾ ਜਿਹੜੀ ਘਟਨਾ ਵਾਪਰੀ ਹੈ?
ਹਾਂਜੀ, ਆਪਾਂ ਨੂੰ ਕੁੱਤਾ ਪੈ ਗਿਆ ਹੈ ਨਾ ਗਲੀ ਦੇ ਵਿੱਚ ਜਾਂਦਿਆਂ, ਤੇ ਮੈਂ ਕੱਢ ਕੇ ਕਿਰਪਾਨ ਮਾਰਨ ਗਿਆ ਕੁੱਤੇ ਨੂੰ, ਉਹਨਾਂ ਕਿਰਪਾਨ ਖੋਹ ਕੇ ਰੱਖ ਲਈ ਤੇ ਇਦਾਂ ਫਿਰ ਗਾਂਹ ਦੀ ਗਾਂਹ ਜ਼ਿਆਦਾ ਜੰਗ ਮੱਗ ਗਈ। ਉਹ ਨਾ ਸਾਰਾ ਪਿਛਲੀਆਂ ਵੀਡੀਓ ਦੇ ਵਿੱਚ ਮੈਂ ਦੱਸਿਆ ਸਾਰਾ ਕੁਝ, ਉਹ ਸਾਰਾ ਮੈਂ ਆਪਣਾ ਦੱਸਿਆ ਵਾ ਕਿੱਦਾਂ ਕੀ ਹੋਇਆ, ਕਿੱਥੇ ਕੀ ਕੀ ਪੁਲਿਸ ਨੇ ਕੀ ਕੀਤਾ, ਮੈਂ ਕੀ ਕੀਤਾ, ਸਾਰਾ ਕੁਝ ਦੱਸਿਆ ਵਾ। 10-12 ਚੈਨਲਾਂ ਨੇ ਇੰਟਰਵਿਊ ਕਰ ਲਈਆਂ ਮੁੱਖ ਮੰਤਰੀ ਦੀਆਂ ਤੇ ਆਪਣਾ ਕੀ ਕਹਿੰਦੇ ਆਪਣਾ ਫੈਸਲਾ ਬਹੁਤ ਵਧੀਆ ਹੋ ਗਿਆ ਵਾ। ਆਪਣਾ ਗੋਇੰਦਵਾਲ ਸਾਹਿਬ ਭਾਈ ਆਪਣੇ ਨਾਲ ਗਿਆ ਸੀ ਆਪਣੇ ਦਵਿੰਦਰ ਸਾਹਿਬ, ਆਪਣਾ ਕੀ ਕਹਿੰਦੇ ਬਹੁਤ ਵਧੀਆ ਆਪਣੇ ਬੰਦੇ ਆ, ਕੀ ਆਵੇ ਲਾਗੇ ਬੈਠੇ ਫੇਸ ਵਿਖਾਓ ਇਹਨਾਂ ਦਾ।
ਅੱਛਾ, ਮੁੱਖ ਮੰਤਰੀ ਸਾਹਿਬ, ਉਹਦੇ ਵਿੱਚ ਜ਼ਿਕਰ ਇਹ ਹੋ ਰਿਹਾ ਹੈ ਕਿ ਤੁਸੀਂ ਕਿਸੇ ਦੀ ਪੱਗ ਨੂੰ ਵੀ ਹੱਥ ਪਾਇਆ, ਉਹ ਕੀ ਮਾਮਲਾ ਸੀਗਾ?
ਹਾਂਜੀ, ਪੱਗ ਨੂੰ, ਉਹ ਪੱਗ ਨੂੰ ਮੈਂ ਪੁਲਿਸ ਵਾਲਿਆਂ ਨੂੰ ਉੱਡ ਕੇ ਪਿਆ ਹਾਂ, ਇਦਾਂ ਉੱਡ ਕੇ ਛਾਤੀ ਜੀ ਨੂੰ ਪਿਆ ਉਹਨਾਂ ਦੀ ਨੂੰ ਮੈਂ।
ਕੁੱਟਮਾਰ ਕੀਤੀ ਗਈ ਸੀ ਜਦੋਂ ਉਹਨਾਂ ਵੱਲੋਂ, ਉਦੋਂ ਦੀ ਗੱਲ ਹੈ?
ਹਾਂ, ਜਦੋਂ ਆਉਂਦੇ ਉਹਨਾਂ ਡੰਡਾ ਕੱਢ ਕੇ ਮਾਰਿਆ, ਮੈਂ ਉੱਡ ਕੇ ਪੁਲਿਸ ਨੂੰ ਪਿਆ ਵੀ ਮੈਂ ਪੁਲਿਸ ਦੇ ਪਰਾਂ ਧੱਕਾ ਮਾਰ ਕੇ ਪਰਾਂ ਕਰਾਂ, ਹਾਂਜੀ, ਪਾਸੇ ਕਰਾਂ।
ਫਿਰ ਉਸ ਤੋਂ ਬਾਅਦ ਚਲੋ ਅੱਜ ਤੁਹਾਡੀ ਸਹਿਮਤੀ ਵੀ ਹੋ ਗਈ, ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਤੁਸੀਂ ਇਹ ਮੁੱਦਾ ਠੰਡਾ ਵੀ ਕਰ ਲਿਆ। ਬਾਬਾ ਮੇਜਰ ਸਿੰਘ ਸੋਢੀ ਹੋਣਾ ਨੇ ਇਹ ਸਾਰਾ ਫੈਸਲਾ ਕਰਵਾਇਆ, ਨਾਲ ਤੁਹਾਡੇ ਦਵਿੰਦਰ ਸਿੰਘ ਖਾਲਸਾ ਹੋਣੀ ਵੀ ਹੈਗੇ ਨੇ। ਸੋ ਇਸ ਤੋਂ ਪਹਿਲਾਂ ਜੇਕਰ ਗੱਲ ਕਰ ਲਈਏ, ਤੁਹਾਡੇ ਘਰ ਦੇ ਹਾਲਾਤ ਕਿੱਦਾਂ ਨੇ? ਤੁਸੀਂ ਇੱਕ ਵੀਡੀਓ ਵੀ ਤੁਹਾਡੀ ਆਈ ਸੀ ਕਿ ਜਿਹੜੇ ਤੁਸੀਂ ਕਬਾੜ ਦਾ ਸਮਾਨ ਇਕੱਠਾ ਕਰਦੇ ਨਜ਼ਰ ਆਏ, ਘਰ ਦੇ ਹਾਲਾਤ ਅਜਿਹੇ ਕਿਵੇਂ ਬਣ ਗਏ?
ਘਰ ਦੇ ਹਾਲਾਤ ਸ਼ੁਰੂ ਤੋਂ ਇਦਾਂ ਦੇ ਆ ਵੀ ਆਪਣਾ ਦਿਹਾੜੀ ਦਾਪਾ ਕਰਦੇ, ਡੈਡੀ ਪੜ੍ਹੇ ਲਿਖੇ ਨਹੀਂ ਆ, ਉਹ ਆਪਣਾ ਮਜ਼ਦੂਰੀ ਕਰਦੇ ਡੈਡੀ ਮੇਰੇ। ਉਹ ਫਿਰ ਮੈਂ ਵੀ ਨਾਲ ਜਾਂਦਾ ਇੱਦਾਂ ਦਿਹਾੜੀ ਦਾਪਾ ਕਰਨ, ਇੱਦਾਂ ਆਲੂ ਉਲੂ ਪੁੱਟਣ ਜਾਈਦਾ, ਇੱਦਾਂ ਆਪਣਾ ਕੀ ਕਹਿੰਦੇ ਪੱਠੇ ਪੁੱਠੇ ਵੱਢਣ ਜਾਈਦਾ ਵਾ, ਇੱਦਾਂ ਲੋਕਾਂ ਦੇ ਮਜ਼ਦੂਰੀ ਕਰਨ ਜਾਈਦਾ, ਕਣਕ ਕੁਣਕ ਵੱਢਣ ਜਾਈਦਾ ਵਾ, ਅਤੇ ਇੱਦਾਂ ਨਾਲ ਜਾਈਦਾ ਕੰਮ ਕਾਰ ਕਰਨ। ਮੰਮੀ ਵੀ ਇੱਦਾਂ ਕੰਮ ਕਰਦੇ ਕਿਸੇ ਦੇ ਘਰ, ਅਤੇ ਮੈਂ ਵੀ ਫਿਰ ਨਾਲ ਕਰਦਾ ਹੁੰਦਾ ਹਾਂ। ਮੈਂ ਵੀ ਕੱਪ ਗਲਾਸੀਆਂ ਦਾ ਫੇਰਾ ਲਾਉਂਦਾ ਹੁੰਦਾ ਹਾਂ। ਮੈਂ ਵੀ ਪਹਿਲਾਂ ਸਕੂਲੋਂ ਆਣ ਕੇ 20 ਰੁਪਈਆਂ ਦੀ ਡਾਕਟਰ ਦੀ ਲੀਰ ਲਾ ਕੇ ਚੀਜ਼ੀ ਖਾਂਦਾ ਹੁੰਦਾ ਹਾਂ।
ਫਿਰ ਕਿਵੇਂ ਜਦੋਂ ਗੱਲ ਕਰ ਲਈਏ, ਤੁਸੀਂ ਗਾਣੇ ਵੀ ਕੱਢੇ, ਧਮਕ ਬੇਸਾਂ ਵਾਲਾ ਤੁਹਾਡਾ ਗਾਣਾ ਆਇਆ, ਉਸ ਤੋਂ ਬਾਅਦ ਸੋਨੀ ਮਾਨ ਹੋਣਾ ਨੇ ਤੁਹਾਨੂੰ ਹੋਰ ਮੌਕਾ ਦਿੱਤਾ, ਉਦੋਂ ਹਾਲਾਤ ਠੀਕ ਹੋ ਗਏ ਸੀ ਘਰ ਦੇ, ਸਭ ਵਧੀਆ ਸੀਗਾ ਉਦੋਂ?
ਹਾਂਜੀ, ਕਦੋਂ ਹੋ ਗਏ?
ਜਦੋਂ ਤੁਸੀਂ ਗਾਣੇ ਦੇ ਵਿੱਚ ਆਉਂਦੇ ਸੀਗੇ, ਜਦੋਂ ਗਾਣੇ ਕਰਦੇ ਸੀ, ਉਦੋਂ ਘਰ ਦੇ ਹਾਲਾਤ ਠੀਕ ਸੀਗੇ?
ਨਹੀਂ, ਉਦੋਂ ਤਾਂ ਘਰ ਦੇ ਹਾਲਾਤ ਠੀਕ ਸੀ, ਪਰ ਜਦੋਂ ਉਹਨਾਂ ਨੇ ਕੀਤਾ ਵੀ ਆਂਦੇ ਮੁੱਖ ਮੰਤਰੀ ਤੂੰ 2-4 ਮਹੀਨੇ ਘਰੇ ਲਾਇਆ, ਤੈਨੂੰ ਲੈ ਜਾਂਗੇ, ਬਾਅਦ 'ਚ ਉਹਨਾਂ ਛੱਡਤਾ। ਬਾਅਦ 'ਚ ਮੁੱਖ ਮੰਤਰੀ ਦੇ ਸਿਰ ਤੇ ਟੈਨਸ਼ਨ ਪੈ ਗਈ ਤੇ ਬਾਅਦ 'ਚ ਲੋਕੀ ਵੀ ਛੇੜਨ ਡੈ ਪਏ, ਮੰਤਰੀ ਤੈਨੂੰ ਛੱਡ ਗਈ, ਸੋਨੀ ਮਾਨ ਤੈਨੂੰ ਛੱਡ ਗਈ, ਸੋਨੀ ਮਾਨ ਨੇ ਕਦੋਂ ਆਉਣਾ। ਓਨੀ ਟੈਨਸ਼ਨ ਮੈਨੂੰ ਨਹੀਂ ਸੋਨੀ ਮਾਨ ਦੀ ਕੁੜੀ ਦੀ ਗਾਉਣ ਵਾਲੀ ਦੀ, ਜਿੰਨੀ ਲੋਕਾਂ ਨੂੰ ਟੈਨਸ਼ਨ ਆ। ਹਾਂਜੀ।
ਅੱਛਾ, ਕਾਫੀ ਲੋਕਾਂ ਨੇ ਉਦੋਂ ਵੀ ਟਰੋਲ ਕੀਤਾ ਤੁਹਾਨੂੰ ਕਿ ਠੀਕ ਹੈ, ਹੁਣ ਲੋਕ ਇਹਨੂੰ ਮੁੱਖ ਮੰਤਰੀ ਨੂੰ ਉਹਨਾਂ ਨੇ ਵਰਤ ਲਿਆ, ਹੁਣ ਇਹਨੂੰ ਕੋਈ ਪੁੱਛਣ ਨਹੀਂ ਆਉਂਦਾ, ਘਰ ਦੇ ਵਿੱਚ ਖਾਣ ਪੀਣ ਨੂੰ ਰੋਟੀ ਨਹੀਂ ਆ, ਚਾਹ ਨਹੀਂ ਘਰੇ ਬਣਦੀ, ਤਾਂ ਫਿਰ ਘਰ ਦਾ ਗੁਜ਼ਾਰਾ ਉਸ ਤਰੀਕੇ ਨਾਲ ਨਹੀਂ ਸੀ ਚੱਲਦਾ। ਤੁਸੀਂ ਕਦੀ ਮੁਲਾਕਾਤ ਕਰਨ ਦੀ ਕੋਸ਼ਿਸ਼ ਕੀਤੀ ਹੋਵੇ ਉਹਨਾਂ ਨਾਲ?
ਨਹੀਂ, ਮੁਲਾਕਾਤ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਆਪਾਂ। ਉਹਨਾਂ ਨੇ ਫੋਨ ਨਹੀਂ ਚੁੱਕਿਆ ਤੇ ਬਾਅਦ 'ਚ ਉਹਨਾਂ ਨੂੰ ਲਾਇਆ 10-15 ਵਾਰੀ ਫੋਨ, ਉਹਨਾਂ ਚੁੱਕਿਆ ਨਹੀਂ। ਬਾਅਦ 'ਚ ਬਸ ਉਹਨਾਂ ਮਿੱਟੀ ਪਾਤੀ ਉੱਤੇ, ਬਸ ਕੰਮ ਮੁੱਕਾ। ਹਾਂਜੀ, ਉਹਨਾਂ ਨਾਲ ਸੈੱਟ ਹੋ ਗਿਆ ਕੰਮ, ਉਹਨਾਂ ਘਰੋਂ ਘਰੀ ਬੈਠੇ ਉਹ ਵੀ ਹੁਣ, ਉਹਨਾਂ ਦੀਆਂ ਬੇਸਾਂ ਪਾੜ ਗਈਆਂ ਬਸ।
ਉਹਨਾਂ ਦਾ ਵੀ ਕੰਮ ਨਹੀਂ ਚੱਲਦਾ ਪਿਆ ਹੁਣ?
ਹਾਂ, ਨਹੀਂ, ਉਹਨਾਂ ਦਾ ਵੀ ਗਾਣਾ ਗੁਣਾ ਆਇਆ ਨਹੀਂ ਬਾਅਦ 'ਚ ਸੋਨੀ ਮਾਨ ਦਾ ਕੋਈ। ਹਾਂਜੀ, ਸੋਨੀ ਮਾਨ ਨੂੰ ਵੀ ਥਾਇਰਾਇਡ ਹੋਈ ਸੀ ਤੇ ਕੰਪਨੀ ਵਾਲੇ ਮੁੰਡੇ ਨੂੰ ਵੀ ਬਵਾਸੀਰ ਸੀ, ਮੈਨੂੰ ਮਿਰਗੀ ਦੌਰਾ। ਹਾਂਜੀ।
ਤੁਹਾਨੂੰ ਤੁਸੀਂ ਦੱਸਿਆ ਕਿ ਮਿਰਗੀ ਦਾ ਦੌਰਾ ਪੈਂਦਾ ਸੀ, ਉਹਦਾ ਇਲਾਜ ਫਿਰ ਕਿਸ ਤਰੀਕੇ ਨਾਲ ਕਰਵਾਇਆ? ਇਹ ਸੋਨੀ ਮਾਨ ਹੋਣਾ ਨੇ ਕਰਵਾਇਆ ਜਾਂ ਤੁਸੀਂ ਆਪਣੇ ਤੌਰ ਤੇ ਦੇਖਿਆ?
ਹਾਂਜੀ, ਸੋਨੀ ਮਾਨ ਹੋਣਾ ਇਲਾਜ ਤੇ ਕਰਾਇਆ, ਬਹੁਤ ਵਧੀਆ ਕਰਾਇਆ ਉਹਨਾਂ, ਪਰ ਉਹਦੇ ਵਿੱਚ ਥੋੜ੍ਹੀ ਜਿਹੀ ਦਵਾਈ ਆਂਦੇ ਪ੍ਰੈਗਾਬਿਨ ਦੇ ਕੈਪਸੂਲ ਵੀ ਖਵਾਉਂਦੇ ਸੀ, ਉਹ ਡਾਕਟਰਾਂ ਨੇ ਬੰਦ ਕਰਾ ਕੇ ਹੁਣ ਨਵੀਂ ਦਵਾਈ ਸ਼ੁਰੂ ਕੀਤੀ ਆ। ਹਾਂਜੀ।
ਹੁਣ ਸਾਰਾ ਠੀਕ ਆ, ਹੁਣ ਤੁਹਾਡੀ ਸਹਿਮਤੀ ਹੋ ਗਈ, ਗੁਰਦੁਆਰਾ ਸਾਹਿਬ ਦੇ ਵਿੱਚ ਤੁਸੀਂ ਗਏ ਸੀਗੇ ਤੇ ਤੁਹਾਡੀ ਇੱਕ ਵੀਡੀਓ ਵੀ ਬੜੀ ਵਧੀਆ ਚੱਲਦੀ ਪਈ, ਜਪਜੀ ਸਾਹਿਬ ਦਾ ਤੁਸੀਂ ਪਾਠ ਪੜ੍ਹ ਰਹੇ ਹੋ, ਕੁਛ ਆਪਣੀ ਆਵਾਜ਼ ਦੇ ਵਿੱਚ, ਖਾਸ ਕਰਕੇ ਤੁਹਾਡਾ ਜਿਹੜਾ ਇਹ ਗਲਾ ਆ ਇਹ ਗੁਰਬਾਣੀ ਲਈ ਬਣਿਆ ਆ, ਤੇ ਕੁਛ ਸੁਣਾਓ ਆਪਣੀ ਆਵਾਜ਼ ਦੇ ਵਿੱਚ।
ਹਾਂਜੀ, ਆਵਾਜ਼ ਦੇ ਵਿੱਚ ਤੁਹਾਨੂੰ ਸੁਣਾ ਦਿੰਦੇ ਆ, ਗੁਰਬਾਣੀ ਸੁਣਾ ਦਈਏ।
ਹਾਂਜੀ ਹਾਂਜੀ।
ਇੱਦਾਂ ਹਰ ਕਾ ਨਾਮ ਹਿਰਦੈ ਨਿਤ ਧਿਆਈ, ਸੰਗੀ ਸਾਥੀ ਸਗਲ ਤਰਾਈ। ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤਿਸ ਸਦਾ ਸਮਾਲੇ। ਤੇਰਾ ਕੀਆ ਮੀਠਾ ਲਾਗੇ, ਹਰ ਨਾਮ ਪਦਾਰਥ ਨਾਨਕ ਮੰਗੇ। ਕੋਈ ਜਨ ਹਰ ਸਿਉ ਦੇਵੈ ਜੋਰ, ਚਰਨ ਕਹੁ ਬਕਹੁ ਸਭ ਰਸਨਾ, ਦੀਜੈ ਪ੍ਰਾਨ ਅਕੋਰ। ਰਹਾਉ। ਹਰ ਨਾਮੋ ਮੰਤਰ ਦ੍ਰਿੜਾਇਂਦਾ, ਕਟੇ ਹਉਮੈ ਰੋਗ। ਨਾਨਕ ਸਤਿਗੁਰੂ ਤੇ ਨਾਮ ਲਾਇਆ, ਜਿਨਾ ਤੁਰੇ ਭਇਆ ਸੰਜੋਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਪਿਆਰਿਓ, ਬੜੇ ਜਾਣਿਆਂ ਨੇ ਮਸਾਲਾ ਜਿਹਾ ਇਕੱਠਾ ਕਰਕੇ ਗੱਲਾਂ ਚਲਾਤੀਆਂ, ਇਹ ਕੁਛ ਹੋ ਗਿਆ, ਪਰ ਖੜਨ ਵਾਲੇ ਬਹੁਤ ਘੱਟ ਘੱਟ ਲੋਕ ਦੇਖਣ ਨੂੰ ਮਿਲੇ। ਸਰਮੌਰ ਜਥੇਬੰਦੀਆਂ ਆ ਗਈਆਂ ਜਾਂ ਤੁਸੀਂ ਆ ਗਏ, ਭਾਈ ਪਰਮਜੀਤ ਸਿੰਘ ਕਾਲੀ ਉੱਥੇ ਪਹੁੰਚੇ ਸੀਗੇ, ਹੋਰ ਜਥੇਬੰਦੀਆਂ ਆਈਆਂ। ਖਾਸ ਕਰਕੇ ਠੀਕ ਹੈ, ਜੋ ਮੁੱਦਾ ਕਹਿੰਦੇ ਜੋ ਹੋਣਾ ਹੁੰਦਾ ਉਹ ਰਹਿ ਕੇ ਉਹ ਹੋਣਾ ਹੁੰਦਾ ਹੈ। ਸੋ ਉਹ ਗੁਰੂ ਮਹਾਰਾਜ ਦੀ ਕਿਰਪਾ ਥੱਲੇ ਹੋਇਆ ਜੋ ਕੁਝ ਹੋਇਆ। ਹੁਣ ਸਾਰਾ ਕੁਝ ਠੀਕ ਵੀ ਹੋ ਗਿਆ, ਪਰ ਘਰ ਦੇ ਜੋ ਹਾਲਾਤ ਸੀਗੇ ਉਸ ਨੂੰ ਸੁਧਾਰਨ ਲਈ ਕੀ ਕੁਝ ਕੀਤਾ ਜਾ ਰਿਹਾ?
ਦੇਖੋ, ਗੱਲ ਇਸ ਤਰ੍ਹਾਂ ਵਾ ਕਿ ਘਰ ਦੇ ਹਾਲਾਤ ਸਾਡੀ ਔਕਾਤ ਨਹੀਂ ਹੈ ਵੀ ਆਪਾਂ ਕਿਸੇ ਦੇ ਘਰ ਦੇ ਹਾਲਾਤ ਸੁਧਾਰ ਲਈਏ। ਗੁਰੂ ਸਾਹਿਬ ਹਰ ਇੱਕ ਦੇ ਹਾਲਾਤ ਸਵਾਰਦੇ ਆ। ਠੀਕ ਹੈ, ਦੁਨਿਆਵੀ ਲੋਕ ਆ, ਹਰ ਇੱਕ ਬੰਦਾ ਇੱਕ ਦੂਜੇ ਤੋਂ ਫਾਇਦਾ ਚੱਕਦਾ। ਜਿਨ੍ਹਾਂ ਨੇ ਫਾਇਦਾ ਚੱਕਿਆ ਵਾ ਉਹ ਪਰਮਾਤਮਾ ਨੇ ਉਹਨਾਂ ਨੂੰ ਚੱਕ ਹੀ ਲੈਣਾ। ਪਰ ਕਹਿਣ ਦਾ ਮਤਲਬ ਇਹ ਆ ਕਿ ਇੰਨਾ ਨਾ ਫਾਇਦਾ ਚੱਕੀਏ ਆਪਾਂ, ਜੇ ਕਿਸੇ ਤੋਂ ਕਮਾਇਆ ਨਾ ਤਾਂ ਉਹਦਾ ਇੰਨਾ ਕੁ ਬਣਾ ਦਈਏ ਕਿ ਕਮ ਸੇ ਕਮ ਉਹ ਬੰਦਾ ਤੁਹਾਨੂੰ ਯਾਦ ਕਰੇ ਚੰਗਿਆਂ ਦੇ ਵਿੱਚ। ਸੋ ਇਸ ਮਸਲੇ ਦੇ ਉੱਪਰ ਮੈਂ ਜਿੰਨੇ ਵੇਖਿਆ, ਰੋਟੀਆਂ ਸੇਕਣ ਵਾਲੇ ਤਾਂ ਬਹੁਤ ਮਿਲੇ ਆ। ਤੁਸੀਂ ਆਉਣ ਦੀ ਗੱਲ ਕੀਤੀ ਆ, ਸਿੱਖੀ ਨੂੰ ਜਦੋਂ ਵੀ ਯਾਦ ਕੀਤਾ ਸਿੱਖੀ ਪਹੁੰਚੀ ਆ, ਇਹਦੇ ਪਿੱਛੇ ਸਾਰੀ ਸਿੱਖੀ ਪਹੁੰਚੀ ਸੀ। ਚਾਹੇ ਕਿਸੇ ਨੇ ਵਿਦੇਸ਼ 'ਚ ਬੈਠੇ ਨੇ ਹਾਅ ਦਾ ਨਾਅਰਾ ਮਾਰਿਆ ਨਾ, ਤਾਂ ਸਿੱਖੀ ਦਾ ਇੱਕ ਰੂਪ ਸੀ, ਕਿਉਂਕਿ ਸਰੀਰਕ ਤੌਰ 'ਤੇ ਆ ਨਹੀਂ ਸਕਦੇ, ਪਰ ਰੋਟੀਆਂ ਸੇਕਣ ਵਾਲੇ ਵੀ ਉਹਦੇ ਵਿੱਚ ਪਹੁੰਚ ਜਾਂਦੇ ਨਾ ਕਿਤੇ ਨਾ ਕਿਤੇ। ਸੋ ਇਸ ਮਸਲੇ ਨੂੰ ਗੰਭੀਰਤਾ ਨਾਲ ਲੈ ਕੇ ਸੱਚੇ ਪਾਤਸ਼ਾਹ ਨੇ ਮੈਨੂੰ ਚੁਣਿਆ, ਧੰਨਵਾਦ ਕਰਦਾ। ਸੋ ਇਸ ਮਸਲੇ ਨੂੰ ਸ਼ਾਂਤ ਕਰਤਾ, ਕਿਉਂਕਿ ਬੱਚਾ ਯਾਰ, ਇਹਨੂੰ ਤਾਂ ਵਿਚਾਰੇ ਨੂੰ ਪਤਾ ਨਹੀਂ ਆ ਵੀ ਮੈਂ ਕੀ ਕਰਨਾ ਕੀ ਨਹੀਂ ਕਰਨਾ, ਹੈ ਨਾ। ਸੋ ਉਹਦੀ ਦਿਮਾਗੀ ਹਾਲਤ ਵੀ ਠੀਕ ਨਹੀਂ ਹੈ। ਸੋ ਸਭ ਤੋਂ ਪਹਿਲਾਂ ਜਿਹੜਾ ਵਾ ਹੁਣ ਇਹਦੀ ਮੈਡੀਸਨ ਚੱਲਦੀ ਪਈ ਆ, ਅੱਜ ਵੀ ਇਹਨੂੰ ਮਹੀਨੇ ਦੀ ਦਵਾਈ ਲੈ ਕੇ ਇਹਦੀ ਆਏ ਆ। ਅਤੇ ਤੁਸੀਂ ਘਰ ਦੇ ਹਾਲਾਤਾਂ ਦਾ ਜਦੋਂ ਮੈਨੂੰ ਪਤਾ ਲੱਗਾ ਨਾ, ਤਾਂ ਅਸੀਂ ਸਭ ਤੋਂ ਪਹਿਲਾਂ ਇਹਦੇ ਘਰੇ ਰਾਸ਼ਨ ਹੀ ਲੈ ਕੇ ਪਹੁੰਚੇ ਸੀ ਕਿ ਭਾਈ ਜਿਹੜਾ ਬਹੁਤਾ ਨਹੀਂ ਤਾਂ 2 ਮਹੀਨੇ ਦੇ ਸੌਖੇ ਲੰਘਣ ਇਹਨਾਂ ਦੇ, ਉਸ ਤੋਂ ਬਾਅਦ ਅੱਗੇ ਗਾਂਹ ਫਿਰ ਵੇਖ ਲਾਂਗੇ ਨਾ। ਅਤੇ ਉਸ ਤੋਂ ਬਾਅਦ ਹੁਣ ਜਿਹੜਾ ਵਾ ਇਹ ਹੁਣ ਕੌਮ ਦਾ ਵਾ ਅਤੇ ਕੌਮ ਹੀ ਇਹਦਾ ਸਵਾਰੇਗੀ। ਅਤੇ ਦੂਜੀ ਚੀਜ਼ ਇਹ ਆ ਕਿ ਜਿੱਥੇ ਤੱਕ ਇਹ ਆ ਕਿ ਇਹ ਗੁਰਬਾਣੀ ਪੜ੍ਹਨ ਵਾਲਾ, ਤੁਹਾਨੂੰ ਤੁਸੀਂ ਸੁਣ ਹੀ ਲਿਆ ਕਿੱਡੀ ਸੋਹਣੀ ਲਹਿ ਦੇ ਨਾਲ ਗੁਰਬਾਣੀ ਪੜ੍ਹਦਾ। ਸੋ ਬਾਬਾ ਦੀਪ ਸਿੰਘ ਕਿਰਪਾ ਕਰਨ। ਬਾਬਾ ਮੇਜਰ ਸਿੰਘ ਸੋਢੀ ਸਾਹਿਬ ਹੁਣਾਂ ਨੇ ਜਿਹੜਾ ਵਾ ਇਹਦੇ ਨਾਲ ਗੱਲ ਵੀ ਕੀਤੀ ਹੈ ਔਰ ਇਹਨਾਂ ਨੂੰ ਜ਼ੁਬਾਨ ਦਿੱਤੀ ਆ ਕਿ ਤੁਹਾਨੂੰ ਅਸੀਂ ਕਵੀਸ਼ਰੀ ਲਾਈਨ ਦੇ ਵਿੱਚ ਪਾਵਾਂਗੇ। ਹੁਣ ਬਾਬਾ ਮੇਜਰ ਸਿੰਘ ਸੋਢੀ ਸਾਹਿਬ ਹੁਣਾਂ ਦਾ ਦਲ ਪੰਥ, ਅਸੀਂ ਸਭ ਇਹਨਾਂ ਦੇ ਨਾਲ ਆ।
ਜਿੱਥੇ ਕਿਤੇ ਵੀ ਇਹਨਾਂ ਦੇ ਘਰ ਦੇ ਹਾਲਾਤਾਂ ਦੀ ਗੱਲ ਆ ਨਾ, ਰਲ ਮਿਲ ਕੇ ਇਹਨਾਂ ਦਾ ਸਹਿਯੋਗ ਜ਼ਰੂਰ ਕਰਾਂਗੇ, ਲੇਕਿਨ ਹਾਲਾਤ ਉਹ ਨਿਰੰਕਾਰ ਹੀ ਬਦਲੇਗਾ। ਤੇ ਇਹਦਾ ਦਿਮਾਗ ਵੀ ਸੱਚੇ ਪਾਤਸ਼ਾਹ ਜਿਹੜਾ ਨਾ ਇਹਦਾ ਬੱਚਿਆਂ ਵਾਲਾ ਵਾ, ਇਹਨੂੰ ਸਿਆਣਪ ਦੇ ਵਿੱਚ, ਚਤੁਰਾਈ ਦੇ ਵਿੱਚ ਵੀ ਲੈ ਕੇ ਆਏਗਾ। ਕੋਈ ਗੱਲ ਨਹੀਂ। ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ ਮੇਰੇ ਵੀਰੋ ਕਿ ਦੇਖੋ, ਜਦੋਂ ਵੀ ਆ ਵੇਖੋ ਨੂੰ ਦੌਰੇ ਪੈਂਦੇ ਆ, ਉਹ ਰਾਤ ਦਾ ਮੇਰੇ ਕੋਲ ਆ, ਤੇ ਹਰ ਇੱਕ ਬੰਦਾ ਜਿਹੜਾ ਨਾ ਇਦਾਂ ਦੇ ਹਾਲਾਤ ਵੇਖ ਕੇ ਕੋਈ ਆਪਣੇ ਘਰ ਨਹੀਂ, ਆਪਣੇ ਬੱਚਿਆਂ 'ਚ ਨਹੀਂ ਵੜਦਾ। ਇਹ ਤੁਹਾਨੂੰ ਮੈਂ ਜ਼ਮੀਨੀ ਲੈਵਲ ਗੱਲ ਕਰਨ ਡਿਆ। ਸੋ ਇਹ ਗੱਲ ਯਾਦ ਰੱਖਿਓ ਮਿੱਤਰ, ਇਹ ਹਾਲਾਤ ਕਿਸੇ ਤੇ ਵੀ ਪੈ ਸਕਦੇ ਆ, ਤੇ ਉਹਨਾਂ ਵਾਸਤੇ ਵੀ ਹੈ ਕਿ ਤੁਸੀਂ ਜਦੋਂ ਤੱਕ ਤੇ ਠੀਕ ਸੀ ਤੇ ਸਟੇਜਾਂ ਤੇ ਇਹਦੇ ਨਾਂ ਦੇ ਪੈਸੇ ਖਾਂਦੇ ਰਹੇ, ਤੇ ਜਦੋਂ ਤੇ ਮਾੜੀ ਜਿਹੀ ਬਿਪਤਾ ਕੀ ਪੈ ਗਈ ਤਾਂ ਤੁਸੀਂ ਇਹਨੂੰ ਆਪਣੇ ਘਰੋਂ ਕਿਨਾਰਾ ਕਰ ਦਿੱਤਾ, ਇਹਨੂੰ ਭਜਾ ਦਿੱਤਾ। ਤੇ ਹਾਲਾਤ ਬੰਦੇ ਦੇ ਇੱਕੋ ਜਿਹੇ ਕਿਹੜੇ ਰਹਿੰਦੇ, ਗੱਲ ਯਾਦ ਰੱਖਿਓ। ਤੇ ਦੁਨੀਆ ਵਾਲਿਓ, ਇਹ ਆਪਣੇ ਤੇ ਵੀ ਪੈ ਸਕਦੀ ਆ, ਰੱਬ ਨੂੰ ਚੇਤੇ ਰੱਖੋ। ਸੋ ਅਸੀਂ ਸਿਰ ਜੋੜਨ ਵਿੱਚ ਵਿਸ਼ਵਾਸ ਰੱਖਦੇ ਹਾਂ। ਹੁਣ ਤੁਸੀਂ ਦੇਖ ਹੀ ਲਿਆ ਵਾ, ਇਹ ਕੱਲ੍ਹ ਦਾ ਹੀ ਮੈਨੂੰ ਛੱਡ ਨਹੀਂ ਰਿਹਾ, ਤੇ ਰਾਤੀ ਵੀ ਕਿਤੇ ਮੇਰੇ ਇੱਥੇ ਕਿਤੇ ਚੁੰਮੇ, ਕਿਤੇ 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 ਸੁੱਤਾ ਵੀ ਸਾਡੇ ਨਾਲ ਆ। ਸੋ ਹੁਣ ਅਸੀਂ ਭੈਣ ਭਰਾ ਵਾਂ, ਜਿੱਦਾਂ ਮੇਰੀਆਂ ਦੋ ਧੀਆਂ ਵਾਂ, ਮੈਂ ਸਮਝਦਾ ਵਾਂ ਵੀ ਮੈਨੂੰ ਇੱਕ ਸੱਚੇ ਪਾਤਸ਼ਾਹ ਨੇ ਪੁੱਤ ਦੇ ਦਿੱਤਾ, ਛੋਟਾ ਭਰਾ ਦੇ ਦਿੱਤਾ, ਤੇ ਜਿੰਨੀ ਦੇਰ ਤੱਕ ਮੇਰੇ ਸਾਹ ਚੱਲਦੇ ਆ ਮੈਂ ਇਹਦੇ ਨਾਲ ਖੜਾ ਵਾਂ। ਤੇ ਆਪਾਂ ਜੇ ਮੇਰੇ ਆਪਾਂ ਦਾਲ ਫੁਲਕਾ ਖਾਣ ਵਾਲੇ ਬੰਦੇ ਆ, ਤੇ ਵਧੀਆ ਤਰੀਕੇ ਨਾਲ ਇਹਨੂੰ ਪ੍ਰਸ਼ਾਦਾ ਪਾਣੀ ਛਕਾਵਾਂਗੇ, ਤੇ ਇਹਦੇ ਗੁਰੂ ਕਿਰਪਾ ਕਰੇ ਘਰ ਦੇ ਹਾਲਾਤ ਵੀ ਆਪਾਂ ਬਦਲਾਂਗੇ।
ਭਾਈ ਸਾਹਿਬ, ਜਿਵੇਂ ਤੁਸੀਂ ਜ਼ਿਕਰ ਕੀਤਾ ਮੁੱਖ ਮੰਤਰੀ ਦਾ ਗਲਾ, ਅਕਸਰ ਆਪਾਂ ਜੇਕਰ ਗੱਲ ਕਰ ਲਈ ਤਾਂ ਗੁਰਬਾਣੀ ਜਦੋਂ ਪੜ੍ਹਦਾ ਤਾਂ ਨਿਹਾਲ ਹੋ ਜਾਂਦਾ ਬੰਦਾ ਗੁਰਬਾਣੀ 'ਚ ਜਿਵੇਂ ਆਵਾਜ਼ ਹੁੰਦੀ ਹੈ, ਪਰ ਲੱਗਦਾ ਨਹੀਂ ਜਿਵੇਂ ਦਿਮਾਗੀ ਤੌਰ 'ਤੇ ਜੋ ਅਸਰ ਪਿਆ, ਇਹ ਸ਼ਾਇਦ ਉਹਨਾਂ ਨੇ ਗਲਤ ਪਾਸੇ ਇਹਨੂੰ ਲੈ ਗਏ ਤਾਂ ਕਰਕੇ ਇਹ ਹਾਲਾਤ ਬਣ ਗਏ?
ਦੇਖੋ, ਜਦੋਂ ਬੰਦਾ ਡੁੱਬਦਾ ਹੁੰਦਾ ਨਾ, ਤੁਹਾਨੂੰ ਤਿਨਕੇ ਦਾ ਵੀ ਸਹਾਰਾ ਬੜਾ ਹੁੰਦਾ। ਇਹ ਵਿਚਾਰਾ ਗਰੀਬੀ ਦੇ ਵਿੱਚ ਸੀ, ਇਹਦਾ ਗੁਣ ਤਾਂ ਵੇਖ ਲਿਆ, ਹਾਂ, ਇਹਦਾ ਗੁਣ ਤਾਂ ਵੇਖ ਕੇ ਲੈ ਗਏ ਉਹ, ਠੀਕ ਹੈ। ਤੇ ਨਹੀਂ ਜਿੱਦਾਂ ਉਹ ਵੇਖਿਆ ਨਾ ਛੱਤੇ ਦੇ ਵਿੱਚੋਂ ਲੋਕੀ ਕੀ ਕਰਦੇ ਆ ਕਿ ਸ਼ਹਿਦ ਚੋ ਕੇ ਲੈ ਜਾਂਦੇ ਆ, ਮੱਖੀ ਜਿੱਥੇ ਮਰਜ਼ੀ ਜਾਣ, ਹਨਾ, ਉਹਨਾਂ ਉਹਦੀ ਮਿਹਨਤ ਨਹੀਂ ਮੱਖੀ ਦੇਖਦੇ। ਇਸੇ ਤਰੀਕੇ ਦੇ ਨਾਲ ਵੀ ਕੁਝ ਹੋਇਆ ਵਾ। ਕੋਈ ਗੱਲ ਨਹੀਂ, ਗੁਰੂ ਕਿਰਪਾ ਕਰੇ, ਕੀ ਪਤਾ ਸੱਚੇ ਪਾਤਸ਼ਾਹ ਨੇ ਮੇਰੇ ਕੋਲੇ ਸੇਵਾ ਲੈਣੀ ਸੀ, ਨਾਲ ਜੋੜ ਲਿਆ। ਹੁਣ ਇਹ ਆ ਕਿ ਮੈਂ ਤਾਂ ਅਰਦਾਸ ਕਰਦਾ ਸੱਚੇ ਪਾਤਸ਼ਾਹ ਕਿ ਲੋਕਾਂ ਨੇ ਤੁਹਮਤਾਂ ਮੇਰੇ 'ਤੇ ਵੀ ਲਾਉਣੀਆਂ ਨੇ, ਪਰ ਮੇਰੀ ਸਿੱਖੀ ਦੀ ਲਾਜ ਰੱਖ ਲਈ ਤੇ ਮੈਨੂੰ ਹਿੰਮਤ ਤੇ ਇੰਨੀ ਕੁ ਸਮੱਤ ਬਖਸ਼ੀ ਕਿ ਮੈਂ ਆਪ ਵੀ ਖਾ ਲਾਂ ਚੰਗਾ ਤੇ ਇਸ ਭਰਾ ਨੂੰ ਵੀ ਚੰਗਾ ਲਾ ਲਾਂ, ਖਵਾਲਾਂ, ਵੀ ਕੱਲ੍ਹ ਨੂੰ ਮੇਰੀ ਸਿੱਖੀ ਦੀ ਵੀ ਲਾਜ ਰਹਿ ਜੇ ਤੇ ਗੁਰੂ ਦੀ ਲਾਜ ਵੀ ਰਹਿ ਜੇ, ਕਿਉਂਕਿ ਮੈਂ ਗੁਰੂ ਦੇ ਭਰੋਸੇ ਲੈ ਕੇ ਆਇਆ ਮੇਰੇ ਵੀਰ ਨੂੰ।
ਅੱਛਾ, ਇੱਕ ਵਾਰ ਮੁੱਖ ਮੰਤਰੀ ਹੋਰ ਆਪਣੀ ਆਵਾਜ਼ ਦੇ ਵਿੱਚ ਕੁਝ ਸ਼ਬਦ, ਕੋਈ ਗੀਤ ਸੁਣਾ ਦਿਓ ਜਾਂ ਕੁਝ ਵੀ।
ਹਾਂ, ਤੁਹਾਨੂੰ ਸੁਣਾ ਦਈਏ ਸ਼ਬਦ ਇਦਾਂ। ਬਹੁਤ ਕੁਝ ਵੇਖਿਆ ਹੈ, ਬਹੁਤ ਕੁਝ ਸਹਿ ਲਿਆ, ਘੋੜੇ ਦੀਆਂ ਕਾਠੀਆਂ ਤੇ ਘਰਾਂ ਵਾਂਗੂ ਰਹਿ ਲਿਆ। ਬੰਦ ਬੰਦ ਕੱਟਦੇ ਸੀ, ਸਾਡਾ ਮੁੱਲ ਵੱਟਦੇ ਸੀ, ਇੱਕੋ ਗੱਲ ਰੱਟਦੇ ਸੀ, ਛੱਡੋ ਸਰਦਾਰੀ ਨੂੰ, ਬੈਸਣਾ ਪਰਾਏ ਬਾਹਰ ਸਾਨੂੰ ਮਨਜ਼ੂਰ ਨਾ ਸੀ। ਸਿਰਾਂ ਨੂੰ ਝੁਕਾ ਲੈਣਾ ਸਾਡਾ ਦਸਤੂਰ ਨਾ ਸੀ।
ਅੱਗਾਂ ਅਸੀਂ ਫੱਕੀਆਂ ਚਟਾਨਾਂ ਨਾਲ ਖਹਿ ਲਿਆ, ਬਹੁਤ ਕੁਝ ਵੇਖਿਆ ਹੈ, ਬਹੁਤ ਕੁਝ ਸਹਿ ਲਿਆ। ਤਾਈਓ ਅਸੀਂ ਚਿਰਦੇ ਸਾਂ ਆਰਿਆਂ ਦੇ ਨਾਲ ਵੀ, ਤਾਈਓ ਅਸੀਂ ਝੱਲਦੇ ਸਾਂ ਦੇਗਾਂ ਦੇ ਉਬਾਲ ਵੀ, ਖੰਡਿਆਂ ਦੀ ਕੂਕ ਤਾਈਓ ਤੇਗਾਂ ਲਾਲੋ ਲਾਲ ਵੀ, ਤਾਈਓ ਰਣ ਤੱਤਿਆਂ ਦੇ ਜੂਝਵੇਂ ਕਮਾਲ ਜੀ। ਅਣਖ ਸੂਰਬੀਰਤਾ ਦਲੇਰੀ ਦਾ ਹੈ ਵਰ ਸਾਨੂੰ, ਗੁਰੂ ਬਾਜਾਂ ਵਾਲਾ ਨਾਲ ਸਾਡੇ ਫੇਰ ਕਾਹਦਾ ਡਰ ਸਾਨੂੰ। ਲਿਸ਼ਕਦੀਆਂ ਤੇਗਾਂ ਸਨ, ਤੇਗਾਂ ਬਿਨਾਂ ਨੂਰ ਨਾ ਸੀ, ਸਿਰਾਂ ਨੂੰ ਝੁਕਾ ਲੈਣਾ ਸਾਡਾ ਦਸਤੂਰ ਨਾ ਸੀ। ਬੈਸਣਾ ਪਰਾਏ ਭਾਰ ਸਾਨੂੰ ਮਨਜ਼ੂਰ ਨਾ ਸੀ, ਸਿਰਾਂ ਨੂੰ ਝੁਕਾ ਲੈਣਾ ਸਾਡਾ ਦਸਤੂਰ ਨਾ ਸੀ।
ਬਹੁਤ ਸੋਹਣੀਆਂ ਲਾਈਨਾਂ, ਸ਼ਾਇਦ ਭਾਵੁਕ ਹੋ ਗਏ ਹਾਂ ਸੁਣ ਕੇ, ਪਰ ਇਹ ਆਵਾਜ਼ ਵਾਕਈ ਗੁਰਬਾਣੀ ਦੇ ਲਈ ਬਣੀ ਹੈ। ਚਲੋ, ਕਹਿੰਦੇ ਨੇ ਕਿ ਬੰਦਾ ਕਈ ਵਾਰ ਕਈ ਆਪਣੇ ਰਾਹਾਂ ਤੋਂ ਭਟਕ ਜਾਂਦਾ, ਸੋ ਅਜਿਹਾ ਮੁੱਖ ਮੰਤਰੀ ਦੇ ਨਾਲ ਹੋਇਆ। ਪਰ ਆਕੀ ਜੋ ਆਪਾਂ ਗੱਲ ਕਰਦੇ ਹਾਂ ਇਸ ਆਵਾਜ਼ ਦੀ, ਇਹ ਮੁੱਖ ਮੰਤਰੀ ਗੁਰਬਾਣੀ ਦੇ ਲਈ ਬਣਿਆ ਆ। ਸੋ ਹੁਣ ਉਸ ਰਾਹ ਤੇ ਚੱਲਣ ਲਈ ਬਾਬਾ ਮੇਜਰ ਸਿੰਘ ਸੋਢੀ ਹੋਣਾਂ ਨੇ ਜ਼ਰੂਰ ਮੁੱਖ ਮੰਤਰੀ ਦੀ ਬਾਂਹ ਫੜੀ ਹੈ ਕਿ ਆਪਾਂ ਇਸ ਨੂੰ ਸੰਥਿਆ ਦੇਵਾਂਗੇ ਤਾਂ ਕਵੀਸ਼ਰੀ ਵਾਲੇ ਪਾਸੇ ਲਗਾਵਾਂਗੇ। ਪਰ ਫਿਲਹਾਲ ਜੋ ਲੋਕਾਂ ਨੇ ਇਹਦਾ ਫਾਇਦਾ ਚੁੱਕਿਆ, ਉਹ ਵੀ ਭਲੀ ਭਾਂਤ ਜਾਣਦੇ ਨੇ ਕਿ ਹੁਣ ਮੁੱਖ ਮੰਤਰੀ ਨੇ ਜਿਵੇਂ ਜ਼ਿਕਰ ਕੀਤਾ ਕਿ ਉਹਨਾਂ ਦੀਆਂ ਵੀ ਧਮਕ ਬੇਸਾਂ ਹੁਣ ਪਾੜ ਗਈਆਂ ਨੇ। ਤੇ ਵਾਕਈ ਕਿ ਸਹੀ ਕਿਹਾ ਜਾਂਦਾ ਹੈ ਕਿ ਜਿਹੜਾ ਫਿਰ ਜਿੰਨੇ ਕੁ ਸਮੇਂ ਲਈ ਸਾਥ ਦਿੰਦਾ ਹੈ ਤੇ ਫਿਰ ਪਰਮਾਤਮਾ ਵੀ ਉਸ ਤਰੀਕੇ ਨਾਲ ਹੀ ਚੱਲਦਾ ਹੈ। ਇਸੇ ਤਰੀਕੇ ਨਾਲ ਹੁਣ ਜੇਕਰ ਗੱਲ ਕਰ ਲਈਏ ਤਾਂ ਮੁੱਖ ਮੰਤਰੀ ਦੇ ਨਾਲ ਖੜਨ ਵਾਲੇ ਤਾਂ ਜ਼ਰੂਰ ਆ ਗਏ, ਪਰ ਜਿਨ੍ਹਾਂ ਨੇ ਇਹਦਾ ਸਾਥ ਛੱਡਤਾ ਸੀ ਉਹ ਸ਼ਾਇਦ ਫਿਰ ਵੀ ਅੱਜ ਦੇ ਉੱਦਾਂ ਦੇ ਉੱਦਾਂ ਹੀ ਹੋਣਗੇ। ਤੇ ਆਸ ਕਰਦੇ ਹਾਂ ਕਿ ਜਿੱਦਾਂ ਦੇ ਹਾਲਾਤ ਆਪਾਂ ਮੁੱਖ ਮੰਤਰੀ ਦੇ ਘਰ ਦੇ ਦੇਖਣ ਨੂੰ ਮਿਲੇ, ਸੋ ਜ਼ਰੂਰ ਜਥੇਬੰਦੀਆਂ ਪਹੁੰਚੀਆਂ ਨੇ, ਹਰ ਇੱਕ ਨੇ ਆਪਣਾ ਫਰਜ਼ ਸਮਝਿਆ ਆ। ਸਿੱਖ ਕੌਮ ਹਮੇਸ਼ਾ ਡਟ ਕੇ ਖੜ੍ਹਦੀ ਹੈ। ਸੋ ਉਹ ਫਰਜ਼ ਹੁਣ ਬਾਬਾ ਮੇਜਰ ਸਿੰਘ ਸੋਢੀ ਹੋਣਾਂ ਨੇ ਇੱਕ ਜਿੰਮਾ ਲਿਆ ਆ ਕਿ ਇਸ ਨੂੰ ਅਸੀਂ ਸੰਥਿਆ ਦੇ ਕੇ ਕਵਿਸ਼ਰੀ ਵਾਲੇ ਪਾਸੇ ਲਗਾਵਾਂਗੇ। ਸੋ ਅਸੀਂ ਆਸ ਕਰਦੇ ਹਾਂ ਕਿ ਅਜਿਹੇ ਜੋ ਭਲਾ ਮਾਨਸ ਲੋਕ ਹੈਗੇ ਨੇ, ਉਹਨਾਂ ਦਾ ਟਰੋਲ ਨਾ ਬਣਾਇਆ ਜਾਵੇ। ਸਾਰੀ ਕਹਾਣੀ ਜਾਣਨ ਤੋਂ ਬਾਅਦ ਹੀ ਇੱਕ ਕਮੈਂਟ ਦੇ ਵਿੱਚ ਤੁਸੀਂ ਜੋ ਆਪਣੇ ਸ਼ਬਦ ਲਿਖਦੇ ਹੋ, ਉਸ ਨੂੰ ਸੋਚ ਸਮਝ ਕੇ ਲਿਖਿਆ ਜਾਵੇ। ਫਿਲਹਾਲ ਦੇ ਲਈ ਮੈਨੂੰ ਦਿਓ ਇਜਾਜ਼ਤ। The untold punjab ਦੇ ਲਈ ਸਿਮਰਦੀਪ ਸਿੰਘ, ਅੰਮ੍ਰਿਤਸਰ।